ਬਰਨਾਲਾ ਦੇ ਧਨੌਲਾ ਕਸਬਾ ਨਾਲ ਸੰਬੰਧਿਤ ਗੈਂਗਸਟਰ ਗੁਰਮੀਤ ਸਿੰਘ ਮਾਨ ਉਰਫ ਕਾਲਾ ਧਨੌਲਾ ਦੇ ਪੁਲਿਸ ਮੁਕਾਬਲੇ 'ਚ ਮਾਰੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸੂਤਰਾਂ ਅਨੁਸਾਰ ਇਹ ਪੁਲਿਸ ਮੁਕਾਬਲਾ ਬਡਬਰ ਨੇੜੇ ਹੋਇਆ ਦੱਸਿਆ ਜਾ ਰਿਹਾ ਹੈ। ਕਸਬਾ ਧਨੌਲਾ ਤੋਂ ਐਨਕਾਊਂਟਰ ਦੀ ਕਾਰਵਾਈ A G T F ਵੱਲੋਂ ਕੀਤੀ ਗਈ ਹੈ। ਭਾਵੇਂ ਕਿ A G F ਦੀ ਟੀਮ ਬਾਰੇ ਪੁਲਿਸ ਨੇ ਅਧਿਕਾਰਿਤ ਤੌਰ ਤੇ ਅਜੇ ਕੁਝ ਨਹੀਂ ਦੱਸਿਆ, ਪਰ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਟੀਮ 'ਚ ਸੀਨੀਅਰ ਪੁਲਿਸ ਅਧਿਕਾਰੀ ਸੰਦੀਪ ਗੋਇਲ ਤੇ ਐਨਕਾਊਂਟਰ ਸਪੈਸ਼ਲਿਸਟ ਵਿਕਰਮਜੀਤ ਸਿੰਘ ਬਰਾੜ ਸ਼ਾਮਲ ਸਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਸੰਧੂ ਸਾਹਿਬ, ਬਰਨਾਲਾ ਦੇ ਵਿੱਚ ਕਾਲਾ ਧਨੌਲਾ ਜਿਹੜਾ ਅੱਜ ਗੈਂਗਸਟਰ ਮਾਰਿਆ ਗਿਆ ਹੈ, ਇਹ ਕਿਸ ਤਰ੍ਹਾਂ ਦੇ ਨਾਲ ਇਹ ਐਨਕਾਊਂਟਰ ਤੇ ਪੂਰੀ ਜਾਣਕਾਰੀ ਤੁਹਾਡੇ ਤੋਂ ਚਾਹਾਂਗੇ, ਕਿਸ ਤਰ੍ਹਾਂ ਦੇ ਨਾਲ ਹੋਇਆ ਇਹ ਪੂਰਾ ਮਾਮਲਾ?
ਹਾਂ ਬਿਲਕੁਲ ਜੀ, ਇਹ ਜਿਹੜਾ ਕਾਲਾ ਸਿੰਘ ਧਨੌਲਾ ਗਾ, ਇਹਦੇ ਤੇ ਇੱਕ ਪਰਚਾ ਹੋਇਆ ਸੀ ਹੁਣ ਪਿਛਲੇ ਦਿਨਾਂ ਦੇ ਵਿੱਚ ਤਿੰਨ ਸੌ ਸੱਤ ਦਾ। ਸੋ ਉੱਥੇ ਇੱਕ ਕਾਂਗਰਸੀ ਆਗੂ ਆ ਸੁਰਿੰਦਰਪਾਲ ਸਿੰਘ ਬਾਲਾ, ਜਿਹੜਾ ਧਨੌਲੇ ਵਾਲਾ ਹੀ ਆ, ਕਾਂਗਰਸ ਦੇ ਵਿੱਚ ਉਹ ਸਰਗਰਮ ਆ। ਪਹਿਲਾਂ ਉਹ ਜਿਹੜੀ ਹੈਗੀ ਆਪਣੀ ਆਮ ਆਦਮੀ ਪਾਰਟੀ ਸੀ, ਫਿਰ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਸੀ। ਉਹ ਪਿਛਲੇ ਦਿਨਾਂ ਦੇ ਵਿੱਚ ਗੋਲੀ ਵੱਜੀ ਸੀ ਤੇ ਉਹ ਗੋਲੀ ਤੋਂ ਬਾਅਦ ਉਹ ਅਜੇ ਵੀ ਜਿਹੜਾ ਹੈਗਾ ਲੁਧਿਆਣੇ ਡੀਐਮਸੀ ਦੇ ਵਿੱਚ ਦਾਖਲ ਆ ਸੁਰਿੰਦਰਪਾਲ ਬਾਲਾ। ਤੇ ਇਹ ਉਸ ਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ ਸੀ, ਭਗੌੜਾ ਸੀਗਾ। ਤੇ ਅੱਜ ਇਹ ਬਡਬਰ ਟੋਲ ਪਲਾਜ਼ੇ ਦੇ ਨੇੜੇ ਇੱਕ ਲਾਲ ਕੋਠੀ ਵੱਜਦੀ ਆ, ਉੱਥੇ ਜਿਹੜੀ A G T F ਆ, ਜਿਹੜੀ ਮਤਲਬ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਉਹਦੇ ਅਧਿਕਾਰੀ ਨੇ ਜਿਹੜੇ ਮਤਲਬ ਹੈਗੇ ਨੇ ਸੰਦੀਪ ਗੋਇਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ A G T F the team ਨੇ ਇਹਨਾਂ ਨੂੰ ਉੱਥੇ ਘੇਰਾ ਪਾ ਲਿਆ। ਉਹ ਬਡਬਰ ਦੇ ਕੋਲ ਲਾਲ ਕੋਠੀ ਦੇ ਵਿੱਚ ਉੱਥੇ ਦੱਸਦੇ ਆ ਵੀ ਨੇ ਕਾਲੇ ਧਨੌਲੇ ਨੇ ਫਿਰ ਫਾਇਰਿੰਗ ਕੀਤੀ ਪੁਲਿਸ ਦੇ ਉੱਪਰ ਤੇ ਉਹ ਜਵਾਬੀ ਫਾਇਰਿੰਗ ਦੇ ਵਿੱਚ ਕਾਲਾ ਧਨੌਲਾ ਮਾਰਿਆ ਗਿਆ ਜੀ।
ਅ, ਸੰਧੂ ਸਾਹਿਬ, ਇਸ ਦੇ ਨਾਂ ਜਿਹੜਾ ਮਾਰਿਆ ਗਿਆ ਗੈਂਗਸਟਰ, ਇਸ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਸੀਗੇ ਜਾਂ ਇਹ ਗੈਂਗਸਟਰਵਾਦ ਵੱਲ ਕਿਸ ਤਰ੍ਹਾਂ ਵਧਿਆ? ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਤਾਲੁਕ ਰੱਖਦਾ ਸੀ ਕੀ ਇਹ?
ਹਾਂ ਬਿਲਕੁਲ ਜੀ, ਇਹ ਜਿਹੜਾ ਕਾਲਾ ਧਨੌਲਾ ਗਾ, ਇਹ ਦੋ ਹਜ਼ਾਰ ਪੰਜ ਚਾਰ ਪੰਜ ਦੇ ਵਿੱਚ ਇਹ ਲਾਈਮਲਾਈਟ ਦੇ ਵਿੱਚ ਆਇਆ ਸੀ। ਪਹਿਲਾਂ ਛੋਟੀਆਂ ਛੋਟੀਆਂ ਲੜਾਈਆਂ ਜਿਹੜੀਆਂ ਲੜਾਈ ਝਗੜਿਆਂ ਦੇ ਵਿੱਚ ਇਨਵੋਲਵ ਸੀਗਾ, ਕੋਈ ਪਰਚੇ ਪੁਰਚੇ ਹੋ ਗਏ। ਉਸ ਤੋਂ ਬਾਅਦ ਉਸ ਸਮੇਂ ਇੱਕ ਲੋਟਰੀਆਂ ਦਾ ਸਿਸਟਮ ਚੱਲਦਾ ਹੁੰਦਾ, ਫਿਰ ਇਹ ਬਰਨਾਲੇ ਦੀਆਂ ਜਾਂ ਇੱਧਰ ਹੋਰ ਇਲਾਕੇ ਦੀਆਂ ਆਸੇ ਪਾਸੇ ਦੀਆਂ ਧਨੌਲੇ ਦੀਆਂ ਜਿਹੜਾ ਲੋਟਰੀ ਬਾਜ਼ਾਰ ਸੀ, ਉਹਦੇ ਉੱਪਰ ਇਹਨੇ ਕਬਜ਼ੇ ਕੁਬਜ਼ੇ ਕਰ ਲਏ, ਚਾਰ ਪੈਸੇ ਵੀ ਬਣਾਏ। ਉਦੋਂ ਬਾਅਦ ਇਹਦਾ ਇੱਕ ਗੈਂਗ ਬਣ ਗਿਆ, ਫਿਰ ਉਹ ਗੈਂਗ ਦੇ ਨਾਲ ਇਹ ਕਾਫੀ ਸਰਗਰਮ ਰਿਹਾ। ਇਹਨੇ ਕਾਫੀ ਲੋਕਾਂ ਦੇ ਨਾਲ ਕੁੱਟਮਾਰ ਵੀ ਕੀਤੀ, ਕਤਲ ਵੀ ਇਹਦੇ ਉੱਪਰ, ਮਤਲਬ ਕਤਲਾਂ ਦੇ ਪਰਚੇ ਵੀ ਸੀਗੇ ਇਹਦੇ ਉੱਪਰ, ਕਾਫੀ ਪਰਚੇ ਨੇਗੇ। ਇਹਨੂੰ ਇੱਕ ਪਰਚੇ ਦੇ ਵਿੱਚ ਸਜ਼ਾ ਵੀ ਹੋ ਚੁੱਕੀ ਹੈ ਇੱਕ ਜਾਂ ਦੋ ਪਰਚਿਆਂ ਦੇ ਵਿੱਚ, ਤੇ ਇਹ ਕਾਫੀ ਸਮਾਂ ਜੇਲ੍ਹ ਦੇ ਵਿੱਚ ਵੀ ਇਹਨੇ ਗੁਜ਼ਾਰਿਆ ਗਾ। ਪਰ ਇਹ ਫਿਰ ਜੇਲ੍ਹ ਤੋਂ ਆਉਣ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਸੀਗੀ ਤੇ ਉਦੋਂ ਸੰਤ ਹੈਗੇ ਨੇ ਆਪਣੇ ਟੇਕ ਸਿੰਘ ਧਨੌਲਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਜ਼ਿਲ੍ਹਾ ਪ੍ਰਧਾਨ ਵੀ ਸੀਗੇ ਤੇ ਉਸ ਸਮੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰ ਸੀਗੇ, ਇੱਥੋਂ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਨੇ ਉਹ।
ਹੂੰ।
ਸੋ ਉਦੋਂ ਇਹ ਫਿਰ ਅਕਾਲੀ ਦਲ ਦੇ ਨੇੜੇ ਚਲਿਆ ਗਿਆ ਤੇ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰ ਲਿਆ। ਫਿਰ ਇਹਨੇ ਚੋਣਾਂ ਲੜੀਆਂ ਧਨੌਲਾ ਨਗਰ ਕੌਂਸਲ ਦੀਆਂ, ਉਹਦੇ ਵਿੱਚ ਇਹ ਜੇਤੂ ਰਿਹਾ ਇਹਦਾ ਧੜਾ ਤੇ ਫਿਰ ਇਹ ਨਗਰ ਕੌਂਸਲ ਧਨੌਲਾ ਦਾ ਪ੍ਰਧਾਨ ਰਿਹਾ। ਫਿਰ ਦੂਸਰੀ ਵਾਰ ਇਹਦੀ ਮਾਂ ਵੀ ਮਤਲਬ ਪ੍ਰਧਾਨ ਰਹੀ ਉੱਥੇ, ਇਹਦੀ ਮਾਂ ਵੀ ਜਿੱਤ ਗਈ ਸੀ ਉਦੋਂ, ਉਸ ਸਮਾਂ ਇਹ ਪ੍ਰਧਾਨ ਰਿਹਾ। ਫਿਰ ਇਹ ਇਹ ਦੇ ਉੱਪਰ ਪਰਚੇ ਪੁਰਚੇ ਹੋ ਗਏ ਸੀ ਜਾਂ ਅੰਦਰ ਚਲਾ ਗਿਆ ਸ਼ਾਇਦ। ਉਸ ਤੋਂ ਬਾਅਦ ਫਿਰ ਇਹਦੀ ਮਾਤਾ ਨੂੰ ਪ੍ਰਧਾਨ ਬਣਾ ਦਿੱਤਾ ਗਿਆ। ਉਹ ਵੀ ਲੰਮਾ ਸਮਾਂ ਮਤਲਬ ਕਾਫੀ ਦੇਰ ਇਹ ਉੱਥੇ ਮਤਲਬ ਧਨੌਲੇ ਦੇ ਵਿੱਚ ਸਰਗਰਮ ਰਿਹਾ ਔਰ ਧਨੌਲਾ ਨਗਰ ਕੌਂਸਲ ਦੀ ਪ੍ਰਧਾਨਗੀ ਇਹਨੇ ਕੀਤੀ ਹੈਗੀ।
ਅੱਛਾ ਜੀ।
ਇਹਦੀ ਮਾਂ ਦੇ ਸਮੇਂ ਵੀ ਆਪ ਹੀ ਇਹ ਪ੍ਰਧਾਨਗੀ ਕਰਦਾ ਰਿਹਾ ਗਾ। ਸੋ ਉਸ ਤੋਂ ਬਾਅਦ ਵੀ ਪਰ ਇਹਨੇ ਆਪਦੇ ਹਿੰਸਕ ਕਾਰਵਾਈਆਂ ਨਹੀਂ ਛੱਡੀਆਂ ਹੈਗੀਆਂ ਜੀ।
ਹੂੰ।
ਉਹ ਲਗਾਤਾਰ ਮਤਲਬ ਹਿੰਸਕ ਕਾਰਵਾਈਆਂ ਦੇ ਵਿੱਚ ਇਨਵੋਲਵ ਰਿਹਾ, ਕਈ ਪਰਚੇ ਤੇ ਫੇਰ ਵੀ ਉਹ ਇਸ ਦੌਰਾਨ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਸਜ਼ਾ ਵੀ ਹੋਈ, ਉਹਦੇ ਦੌਰਾਨ ਇਹ ਲੰਮਾ ਸਮਾਂ ਜੇਲ੍ਹ ਦੇ ਵਿੱਚ ਵੀ ਰਿਹਾ। ਤੇ ਫਿਰ ਪਿਛਲੀਆਂ ਚੋਣਾਂ ਦੇ ਵਿੱਚ ਜਦੋਂ ਬਾਈ ਦੀਆਂ ਚੋਣਾਂ ਸੀ, ਉਦੋਂ ਇਹਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਇੱਥੇ ਜਿਹੜੇ ਕੁਲਵੰਤ ਸਿੰਘ ਕਾਂਤਾ ਕੀਤੂ ਦੇ ਲੜਕੇ ਸੀਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਰਨਾਲਾ ਤੋਂ, ਕਿਉਂਕਿ ਧਨੌਲਾ ਬਰਨਾਲੇ ਦੇ ਵਿੱਚ ਪੈਂਦਾ, ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਪੈਂਦਾ ਧਨੌਲਾ ਜਿਹੜਾ ਕਸਬਾ ਗਾ, ਸ਼ਹਿਰ ਹੈ। ਸੋ ਉਦੋਂ ਇਹਨੇ ਮਦਦ ਕੀਤੀ ਸੀਗੀ ਉਹਦੀ ਆਪਣੇ ਕੁਲਵੰਤ ਸਿੰਘ ਕਾਂਤਾ ਦੀ, ਕੀਤੂ ਦੀ।
ਹੂੰ।
ਤੇ ਉਸ ਤੋਂ ਬਾਅਦ ਉਸੇ ਦੌਰਾਨ ਹੀ ਸ਼ਾਇਦ, ਕਿਉਂਕਿ ਉਹ ਸੁਰਿੰਦਰਪਾਲ ਸਿੰਘ ਬਾਲਾ ਉਹ ਵੀ ਅਕਾਲੀ ਦਲ ਦੇ ਵਿੱਚ ਸੀਗਾ ਉਦੋਂ, ਇਹਦੀ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਕਹਿ ਸਕਦਾ ਉਦੋਂ ਤੋਂ ਚੱਲਦੀ ਆਈ ਹੈ। ਤੇ ਇੱਥੇ ਇਹ ਵੀ ਕਿਹਾ ਜਾਂਦਾ ਵੀ ਉਹਨੇ ਇਹਦੇ ਤੇ ਕੋਈ ਗਵਾਹੀ ਦਿੱਤੀ ਜਾਂ ਇਹਦੇ ਉੱਪਰ ਕੋਈ ਮਤਲਬ ਅਟੈਕ ਕੀਤਾ। ਸੋ ਆਪਸੀ ਲੜਾਈ ਇਹਨਾਂ ਦੀ ਉਹਦੇ ਨਾਲ ਸੁਰਿੰਦਰਪਾਲ ਬਾਲਾ ਨਾਲ ਚੱਲਦੀ, ਉਹ ਵੀ ਇਸੇ ਤਰ੍ਹਾਂ ਦਾ ਥੋੜਾ ਮਤਲਬ ਲੜਾਈਆਂ ਪੜਾਈਆਂ ਵਾਲਾ ਬੰਦਾ ਹੀ ਆ ਸੁਰਿੰਦਰਪਾਲ ਬਾਲਾ ਵੀ।
ਹੂੰ।
ਇਹਨਾਂ ਦਾ ਲੰਮਾ ਸਮੇਂ ਤੋਂ ਇਹ ਸੰਘਰਸ਼ ਚੱਲਦਾ ਆ ਰਿਹਾ ਸੀਗਾ। ਪਰ ਇਹ ਪਿਛਲੀਆਂ ਜਦੋਂ ਫਿਰ ਇਹ ਆਮ ਆਦਮੀ ਪਾਰਟੀ ਨਾਲ ਵੀ ਕੁਝ ਸਮਾਂ ਇਹਨੇ ਮਤਲਬ ਵਿੱਚ ਦੀ ਉਹਨਾਂ ਦੇ ਨਾਲ ਵੀ ਨੇੜਤਾ ਰੱਖੀ।
ਹੂੰ।
ਪਰ ਇਹ ਪਿਛਲੀਆਂ ਜਿਹੜੀਆਂ ਜਿਮਨੀ ਚੋਣ ਹੋਈ ਆ ਸਾਡੇ ਇੱਥੇ ਸੰਗਰੂਰ ਦੀ, ਉਹਦੇ ਵਿੱਚ ਇਹਨੇ ਫਿਰ ਸਿਮਰਜੀਤ ਸਿੰਘ ਮਾਨ ਨਾਲ ਚਲਿਆ ਗਿਆ, ਉਹਨਾਂ ਦੀ ਮਦਦ ਕੀਤੀ ਇਹਨੇ ਸਿਮਰਜੀਤ ਸਿੰਘ ਮਾਨ ਦੇ ਨਾਲ ਇਹ ਵਿਚਰਿਆ, ਉਹਦੀ ਕਾਫੀ ਮਦਦ ਕੀਤੀ ਇਹਨੇ ਉਸ ਸਮੇਂ ਪਿਛਲੀਆਂ ਜਿਮਨੀ ਚੋਣਾਂ ਦੇ ਦੌਰਾਨ।
ਹੂੰ। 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 ਹੂੰ।
ਤੇ ਉਦੋਂ ਬਾਅਦ ਹੁਣ ਪਿਛਲੇ ਸਮੇਂ ਦੌਰਾਨ ਹੀ ਸੁਰਿੰਦਰਪਾਲ ਬਾਲਾ ਦੇ ਖੇਤ ਉੱਥੇ ਕਿਤੇ ਬੈਠਾ ਸੀ ਤੇ ਉਹਦੇ ਉੱਪਰ ਮਤਲਬ ਗੋਲੀ ਵੱਜੀ, ਜਿਹੜੀ ਗੋਲੀ ਸ਼ਾਇਦ ਉਹਦੇ ਰੀੜ੍ਹ ਦੀ ਹੱਡੀ ਦੇ ਵਿੱਚ ਵੱਜੀ ਹੈਗੀ ਤੇ ਉਹ ਹੁਣ ਅੱਜ ਕੱਲ੍ਹ ਜਿਹੜਾ ਹੈਗਾ ਡੀ ਐਮ ਸੀ ਦੇ ਵਿੱਚ ਜੇਰੇ ਇਲਾਜ ਹੈ ਜੀ। ਤੇ ਉਸੇ ਦੌਰਾਨ ਹੀ ਇਹ ਉਸ ਸਮੇਂ ਤੋਂ ਭਗੌੜਾ ਚੱਲਿਆ ਆ ਰਿਹਾ ਸੀਗਾ, ਉਸ ਦਿਨਾਂ ਤੋਂ ਬਾਅਦ ਇਹ ਕੇਸ ਨਹੀਂ ਸੀ ਹੋਇਆ ਹੈਗਾ ਤੇ ਇਹ ਲੱਗਦਾ ਹੀ ਸੀਗਾ ਮਤਲਬ ਪਿਛਲੇ ਦਿਨਾਂ ਤੋਂ ਕਿ ਇਹ ਹੁਣ ਜੇ ਨਹੀਂ ਪੇਸ਼ ਹੋਊਗਾ ਤਾਂ ਸ਼ਾਇਦ ਜਿਸ ਤਰ੍ਹਾਂ ਦਾ ਗੈਂਗਸਟਰਾਂ ਦੇ ਉੱਪਰ ਸ਼ਿਕੰਜਾ ਸਰਕਾਰ ਦਾ ਕਸਿਆ ਹੋਇਆ, ਪੁਲਿਸ ਦਾ ਕਾਰਵਾਈ ਚੱਲ ਰਹੀ ਹੈ, ਵੀ ਇਹਦਾ ਕਿਸੇ ਸਮੇਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਵਾਪਰ ਸਕਦੀ ਹੈ। ਸੋ ਅੱਜ ਉਹ ਜਿਹੜਾ ਬੜਬੜ ਟੋਲ ਪਲਾਜ਼ਾ ਉਹਦੇ ਨੇੜੇ ਇੱਕ ਲਾਲ ਕੋਠੀ ਵੱਜਦੀ ਆ, ਉਹਦੇ ਵਿੱਚ ਠਹਿਰਿਆ ਹੋਇਆ ਸੀਗਾ, ਜਿੱਥੇ ਜਿਹੜਾ A G T F the team ਹੈ ਉਹ ਸੰਦੀਪ ਗੋਇਲ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਆਈ, ਕਿਉਂਕਿ ਸੰਦੀਪ ਗੋਇਲ ਜਦੋਂ ਲਾਕਡਾਊਨ ਹੋਇਆ ਉਦੋਂ ਸਾਡੇ ਇੱਥੇ ਐਸ ਐਸ ਪੀ ਰਹਿ ਕੇ ਗਿਆ, ਇਸ ਇਲਾਕੇ ਨੂੰ ਚੰਗੀ ਤਰ੍ਹਾਂ ਜਾਣਦੇ ਆ। ਸੋ ਉਸ ਉੱਥੇ ਇਹਨੂੰ ਘੇਰਾ ਪੈ ਗਿਆ ਤੇ ਉੱਥੇ ਪੁਲਿਸ ਨੇ ਜਦੋਂ ਘੇਰ ਲਿਆ ਇਹਨੇ।